ਇਸ ਵਕਤ ਅਸੀਂ ਅਜਨਾਲਾ ਹਲਕੇ 'ਚ ਮੌਜੂਦ ਹਾਂ। ਮੇਰੇ ਨਾਲ ਨੇ ਕਿਸਾਨ ਲੀਡਰ Joginder Singh Ugrahan ਜੀ। ਉਗਰਾਹਾਂ ਸਾਹਿਬ, ਤੁਹਾਡੀ ਜਥੇਬੰਦੀ ਵੀ ਪਿੰਡਾਂ 'ਚ ਜਾ ਰਹੀ ਹੈ, ਕੀ ਹਾਲਾਤ ਨੇ ਇੱਥੇ ਇਸ ਵਕਤ?
ਹਾਲਾਤ ਦੇਖੋ, ਤੁਸੀਂ ਵੀ ਬੀਬਾ ਵੇਖੇ, ਅਸੀਂ ਵੇਖਿਆ, ਅਸੀਂ ਕੱਲ੍ਹ ਤੋਂ ਵੇਖ ਰਹੇ ਹਾਂ ਤੇ ਬਹੁਤ ਮਾੜੇ ਹਾਲ। ਤੇ ਇੱਧਰ ਕੋਰੀਡੋਰ ਵਾਲੇ ਪਾਸੇ ਜਿਹੜੇ ਬਾਬਾ ਡੇਰਾ ਬਾਬਾ ਨਾਨਕ ਦੇ ਪਿੰਡ ਨੇ ਕੁਛ, ਉਹ ਡੁੱਬੇ ਹੋਏ ਹੈ, ਘਰਾਂ 'ਚ ਪਾਣੀ ਆ ਗਿਆ, ਫਸਲਾਂ ਮਰ ਗਈਆਂ। ਬਿਆਸ ਦੇ ਆਸ-ਪਾਸ ਤੇ ਮੁਕੇਰੀਆਂ ਵਾਲੇ ਪਾਸੇ ਵੀ ਪਿੰਡ ਬਹੁਤ ਸੜਕਾਂ 'ਤੇ ਬੈਠੇ ਆ, ਅਜੇ ਤੱਕ ਘਰੋਂ ਬੇਘਰ ਹੋਏ ਬੈਠੇ ਆ। ਤੇ ਇੱਧਰ ਦੂਜੇ ਸ਼ਹਿਲਾਂ ਪੁਰਾਣਾ ਸ਼ਾਲੇ ਦੇ ਜਿਹੜੇ ਇੱਧਰਲੇ ਬੰਨੇ ਵੀ ਗੁਰਦਾਸਪੁਰ ਦੇ ਪਿੰਡਾਂ ਦੇ ਬਹੁਤ ਨੁਕਸਾਨ ਹੋਇਆ, ਫਸਲਾਂ ਦਾ ਨੁਕਸਾਨ ਵੀ ਹੋਇਆ, ਜਾਨੀ ਵੀ ਹੋਇਆ। ਤੇ ਇਸ ਤਰ੍ਹਾਂ ਹੁਣ ਜਿਵੇਂ ਇੱਥੇ ਆਏ ਅਸੀਂ ਅਜਨਾਲੇ ਦੇ ਵਿੱਚ, ਇੱਥੇ ਰਾਵੀ ਨੇ ਯਾਨੀ ਬੜੀ ਤਬਾਹੀ ਮਚਾਈ ਹੋਈ ਹੈ। ਜਦ ਵੱਧ ਸਭ ਤੋਂ ਵੱਧ ਨੁਕਸਾਨ ਜਿੱਥੇ ਆਪਾਂ ਹੁਣ ਬੈਠੇ ਹਾਂ ਮਾਛੀ ਵਾਲਾ ਪਿੰਡ, ਤੇ ਇੱਧਰ ਨਾਲ ਲੱਗਦੇ ਸਾਰੇ ਪਿੰਡ, ਜਾਣੀ ਰਮਦਾਸ ਦੇ ਆਸ-ਪਾਸ ਦੇ ਸਾਰੇ ਪਿੰਡਾਂ ਦੇ ਬੜਾ ਭਾਰੀ ਨੁਕਸਾਨ ਹੈ।
ਤੁਹਾਡਾ ਤੁਹਾਡੀ ਜਥੇਬੰਦੀ ਦਾ ਕੀ ਯੋਗਦਾਨ ਰਹੇਗਾ ਪੰਜਾਬ ਦੇ ਇਸ ਸੰਕਟ ਦੀ ਘੜੀ 'ਚ?
ਇੱਕ ਤਾਂ ਅਸੀਂ ਇਹਨੂੰ ਏਜੰਡਾ ਬਣਾ ਕੇ ਵਿਚਾਰ ਕੇ ਅਸੀਂ ਸਾਰਾ ਕੁਝ ਛੱਡ ਕੇ ਹੁਣ ਇਸ ਕੰਮ ਤੇ ਲੱਗੇ ਹਾਂ ਵੀ ਇਹ ਰਾਹਤ ਸਮੱਗਰੀ ਕਿਵੇਂ ਇਕੱਠੀ ਕੀਤੀ। ਇਹ ਸਮੱਗਰੀ ਨੂੰ ਇਕੱਠੀ ਕਰਕੇ ਪਹੁੰਚਾਉਣ ਦੀ ਖਾਤਰ ਅਸੀਂ ਸਕੀਮ ਇਹ ਬਣਾਈ ਹੈ ਵੀ ਪਹਿਲਾਂ ਪਤਾ ਲਈਏ ਵੀ ਕਿਹੜੇ ਕਿਹੜੇ ਇਲਾਕੇ 'ਚ ਕਿਹੜੇ ਕਿਹੜੇ ਪ੍ਰਭਾਵਿਤ ਲੋਕ ਨੇ, ਕਿਸ ਤਰ੍ਹਾਂ ਦੀ ਉਹਨਾਂ ਦੀ ਹਾਲਤ ਹੈ, ਰਾਹ ਬਣ ਗਿਆ ਕਿ ਨਹੀਂ ਬਣ ਗਿਆ।
ਤੇ ਕੁਝ ਲਿਸਟ ਜਾਂ ਕੋਈ ਡਿਊਟੀਆਂ ਲਗਾ ਰਹੇ ਹੋ ਤੁਸੀਂ?
ਨਹੀਂ, ਅਸੀਂ ਕਿਉਂਕਿ ਸਾਡਾ ਕੰਮ ਹੈ ਜੀ ਇੱਧਰ, ਸਾਡੀ ਜਥੇਬੰਦੀ ਹੈਗੀ, ਸਾਡੀ ਬਕਾਇਦਾ ਇੱਥੇ ਅਜਨਾਲੇ ਦੇ ਵਿੱਚ ਜਥੇਬੰਦੀ ਮਜ਼ਬੂਤ ਜਥੇਬੰਦੀ ਹੈ, ਗੁਰਦਾਸਪੁਰ ਦੇ ਵਿੱਚ ਵੀ ਸਾਡੀ ਜਥੇਬੰਦੀ ਹੈਗੀ ਹੈ। ਦੋ ਜ਼ਿਲ੍ਹਿਆਂ 'ਤੇ ਅਸੀਂ ਫਾਜ਼ਿਲਕਾ ਜਾਣਾ ਕੱਲ੍ਹ ਨੂੰ, ਸਾਡੀ ਫਾਜ਼ਿਲਕਾ ਦੇ ਵਿੱਚ ਵੀ ਜਥੇਬੰਦੀ ਹੈਗੀ। ਅਸੀਂ ਇਹ ਜਥੇਬੰਦੀਆਂ ਰਾਹੀਂ ਇਹ ਮੈਨੇਜ ਕਰਾਂਗੇ, ਸਾਡਾ ਰਾਸ਼ਨ ਇਹਨਾਂ ਦੇ ਜ਼ਰੀਏ ਬਣੂਗਾ। ਐ ਨਹੀਂ ਵੀ ਉਹ ਜਥੇਬੰਦੀ ਵਾਲੇ ਨੂੰ ਵੰਡਣਗੇ, ਉਹ ਤਾਂ ਆਮ ਲੋਕਾਂ ਨੂੰ ਵੰਡਣਗੇ। ਸਿਰਫ ਸਾਧਨ ਇਹ ਬਣਾਵਾਂਗੇ ਅਸੀਂ ਵੀ ਸਾਡਾ ਸਮਾਨ ਜਿਹੜਾ ਉੱਧਰੋਂ ਆਵੇ, ਉੱਧਰੋਂ ਕਾਫਲੇ ਦੇ ਰੂਪ 'ਚ ਆਵੇ ਅਤੇ ਕਾਫਲਾ ਹੈਂਡਓਵਰ ਇਹਨਾਂ ਦੇ ਹੋਵੇ, ਇਹ ਆਪਦੀਆਂ ਲੋੜਾਂ ਮੁਤਾਬਕ ਲਿਸਟਾਂ ਮੁਤਾਬਕ ਵੰਡ ਕੇ ਆਪਣੇ ਟੀਮਾਂ ਤੋਰ ਕੇ ਉਹ ਰਾਸ਼ਨ ਉੱਥੋਂ ਵੰਡਣਾ। ਇਸ ਤਰ੍ਹਾਂ ਦੀ ਅਸੀਂ ਸਕੀਮ ਬਣਾਵਾਂਗੇ। ਅਸੀਂ ਇਹਨੂੰ ਪਹਿਲ ਦੇ ਆਧਾਰ 'ਤੇ ਰੱਖਾਂਗੇ ਮਜ਼ਦੂਰਾਂ ਨੂੰ, ਜਿਹੜੇ ਮਜ਼ਦੂਰਾਂ ਨੂੰ ਹੁਣ ਦਿਹਾੜੀ ਨਹੀਂ ਅਤੇ ਉਹਨਾਂ ਦੇ ਘਰਾਂ ਦੇ ਵਿੱਚ ਕੰਮ ਨਹੀਂ, ਉਹਨਾਂ ਦੇ ਕੋਲ ਰਾਸ਼ਨ ਖਾਣ ਨੂੰ ਰਾਸ਼ਨ ਨਹੀਂ ਹੈ, ਉਹਨਾਂ ਨੂੰ ਅਸੀਂ ਰਾਸ਼ਨ ਪਹਿਲ ਦੇ ਆਧਾਰ 'ਤੇ ਦੇਵਾਂਗੇ। ਬਾਕੀ ਜਿਹੜੇ ਕੋਈ ਬੇਜ਼ਮੀਨੇ ਕਿਸਾਨ ਨੇ, ਗਰੀਬ ਕਿਸਾਨ ਨੇ, ਜਿਨ੍ਹਾਂ ਦੇ ਕੋਲ ਕੋਈ ਜ਼ਮੀਨ ਨਹੀਂ ਹੈਗੀ ਜਾਂ ਰੋਟੀ ਰੋਜੀ ਜਾਂ ਖਾਣ ਦਾ ਸਮਾਨ ਹੈ ਨਹੀਂ, ਉਹਨਾਂ ਨੂੰ ਦੇਵਾਂਗੇ। ਅਤੇ ਬਾਕੀ ਕਿਸਾਨਾਂ ਨੂੰ ਆਮ ਜਿਹੇ ਪਸ਼ੂਆਂ ਨੂੰ ਤੂੜੀ ਦਾ ਲੈ ਪ੍ਰਬੰਧ ਵੀ ਕਰਾਂਗੇ, ਕੱਪੜੇ ਦਾ ਪ੍ਰਬੰਧ ਵੀ ਕਰਾਂਗੇ, ਦਵਾਈਆਂ ਦਾ ਪ੍ਰਬੰਧ ਵੀ ਅਸੀਂ ਕਰਾਂਗੇ। ਅਸੀਂ ਇੱਥੋਂ ਤੱਕ ਹੈ ਵੀ ਜਦੋਂ ਇਹਨਾਂ ਦੀ ਕਣਕਾਂ ਬੀਜਣ 'ਤੇ ਆਈਆਂ, ਉਦੋਂ ਤੱਕ ਅਸੀਂ ਇਹਨਾਂ ਦੇ ਟਰੈਕਟਰਾਂ ਦੀ ਮਦਦ ਪੈ ਗਈ, ਕਿਸੇ ਵਾਹਣ ਦੇ ਵਿੱਚ ਮਿੱਟੀ ਜ਼ਿਆਦਾ ਆ ਗਈ, ਮਿੱਟੀ ਸਾਫ਼ ਕਰਨ ਦਾ ਪ੍ਰਬੰਧ ਹੋ ਗਿਆ, ਖਾਦ ਦੀ ਲੋੜ ਪੈ ਗਈ, ਖਾਦ ਲੈ ਕੇ ਦੇਣ ਦੀ। ਜਾਣੀ ਅਸੀਂ ਜਦੋਂ ਤੱਕ ਇਹਨਾਂ ਦੇ ਫਸਲਾਂ ਹਰੀਆਂ ਭਰੀਆਂ ਹੋਣ ਕੇ ਹੋ ਜਾਂਦੀਆਂ, ਉਦੋਂ ਤੱਕ ਅਸੀਂ ਇਹਨਾਂ ਦੀ ਮਦਦ 'ਤੇ ਡਟੇ ਰਹਾਂਗੇ। ਅਤੇ ਅਸੀਂ ਸਮਝਦੇ ਹਾਂ ਵੀ ਇਹ ਅਜੇ ਤੱਕ ਇੱਕ ਹਫ਼ਤੇ ਦੇ ਵਿੱਚ ਇਹਨਾਂ ਦਾ ਰਹਿਣ ਦਾ ਜਿਹੜਾ ਜੇ ਪਾਣੀ ਉਤਰ ਗਿਆ, ਜਿਹੜੀ ਹਾਲਤ ਹੁਣ ਬਣੀ ਹੋਈ ਹੈ, ਇਹ ਮੁੜ ਕੇ ਆਪਣੇ ਘਰਾਂ ਦੇ ਵਿੱਚ ਬੈਠਣ ਜੋਗੇ ਜਦੋਂ ਹੋ ਜਾਣਗੇ, ਫਿਰ ਅਸੀਂ ਸਮਾਨ ਇੱਥੇ ਸਾਰਾ ਮੁਹੱਈਆ ਕਰਾਂਗੇ।
ਤੁਹਾਡੀ ਜਥੇਬੰਦੀ ਪੰਜਾਬ ਦੀ ਸਭ ਤੋਂ ਵੱਡੀ ਜਥੇਬੰਦੀ ਹੈ, ਬਹੁਤ ਸਾਰੇ ਜੋ ਕਿਸਾਨ ਨੇ ਤੁਹਾਡੇ ਨਾਲ ਜੁੜੇ ਹੋਏ ਨੇ। ਕਿ ਇਸ ਤੋਂ ਇਲਾਵਾ ਹੋਰ ਜਥੇਬੰਦੀਆਂ ਨਾਲ ਵੀ ਗੱਲਬਾਤ ਕਰਕੇ, ਕੋਈ ਉਹਨਾਂ ਨਾਲ ਵੀ ਬੈਠਕ ਕਰਕੇ ਕੋਈ ਵੱਡੇ ਫੈਸਲੇ ਹੋਰ ਹੋ ਸਕਦੇ? ਕਿਉਂਕਿ ਜਦ ਏਕਤਾ ਹੋਵੇਗੀ, ਜਦ ਸਾਰੇ ਸੰਯੁਕਤ ਹੋਣਗੇ, ਤਾਂ ਇੱਕ ਮੋਟੇ ਤੌਰ ਤੇ ਹੋਰ ਮਦਦ ਦਾ ਹੱਥ ਜੋ ਹੈ ਹੋਰ ਵੱਧ ਫੁੱਲ ਕੇ ਆਏਗਾ। ਕਿਵੇਂ ਦੇਖ?
ਦੇਖੋ ਜੀ, ਹੁਣ ਤਾਂ ਪੰਜਾਬ ਦੀਆਂ ਜਿਹੜੇ ਸੰਯੁਕਤ ਮੋਰਚੇ ਨਾਲ ਜੁੜੀਆਂ ਜਥੇਬੰਦੀਆਂ ਨੇ, ਉਹਨਾਂ ਤਾਂ ਮੀਟਿੰਗ ਕਰਕੇ ਫੈਸਲਾ ਕਰ ਲਿਆ ਵੀ ਆਪਣੇ ਤੌਰ ਤੇ ਸਾਰੀਆਂ ਜਥੇਬੰਦੀਆਂ ਮਦਦ ਕਰੋ, ਜ਼ੋਰਦਾਰ ਮਦਦ ਕਰੋ। ਇਹਦਾ ਫੈਸਲਾ ਸਾਡਾ ਹੋ ਹੀ ਗਿਆ। ਦੂਜਾ ਅਸੀਂ ਇੱਕ ਕਰਨ ਦੂਜਾ ਅਸੀਂ ਕਰ ਸਕਦੇ ਵੀ ਸਰਕਾਰ ਤੇ ਪ੍ਰੈਸ਼ਰ ਪਾ ਕੇ, ਇਹਦਾ ਦਬਾਅ ਪਾ ਕੇ ਇਹਨੂੰ ਕੁਦਰਤੀ ਆਫਤ ਕਿਉਂ ਨਾ ਕੌਮੀ ਆਫਤ ਐਲਾਨੋ। ਕੌਮੀ ਆਫਤ ਫੰਡ ਦੇ ਵਿੱਚੋਂ ਇਹ ਫੰਡ ਕੇਂਦਰ ਸਰਕਾਰ ਦੇਵੇ ਤੇ ਸੱਤਰ ਪਰਸੈਂਟ ਸੱਤਰ ਹਜ਼ਾਰ ਰੁਪਇਆ ਕਿੱਲੇ ਦਾ ਕਿਸਾਨਾਂ ਨੂੰ ਮੁਆਵਜ਼ਾ ਦੇਵੇ ਤੇ ਉਹਦੇ ਹਿਸਾਬ ਨਾਲ ਸੱਤ ਹਜ਼ਾਰ ਰੁਪਇਆ ਮਜ਼ਦੂਰਾਂ ਦਾ ਬਣਦਾ, ਦਸ ਪਰਸੈਂਟ ਮੁਆਵਜ਼ਾ ਮਜ਼ਦੂਰਾਂ ਨੂੰ ਵੀ ਦੇਵੇ। ਤੇ ਇਸ ਕਰਕੇ ਅਸੀਂ ਉਹ ਉਧਰ ਜਿਵੇਂ ਜੇ ਜੇ ਸੱਤਰ ਹਜ਼ਾਰ ਰੁਪਇਆ ਕਿੱਲੇ ਦਾ ਮਤਲਬ ਕਿਸਾਨ ਨੂੰ ਮਿਲਦਾ ਤਾਂ ਦਸ ਪਰਸੈਂਟ ਜਿਹੜੀ ਪਹਿਲਾਂ ਦੀ ਰੀਤ ਬਣੀ ਹੋਈ ਹੈ ਉਹਦੇ ਮੁਤਾਬਕ ਮਜ਼ਦੂਰ ਦਾ ਵੀ ਬਣਦਾ। ਇਹ ਉਹ ਹੈਲਪ ਦੀ ਖਾਤਰ ਸਾਨੂੰ ਸੰਘਰਸ਼ ਕਰਕੇ ਸਰਕਾਰ ਤੇ ਦਬਾਅ ਬਣਾਉਣ ਦਾ ਕੰਮ ਵੀ ਸਾਡੇ ਜਥੇਬੰਦੀਆਂ ਦੇ ਜ਼ਿੰਮੇਵਾਰੀ ਬਣਦੀ ਹੈ ਤੇ ਆਪਣੇ ਤੌਰ ਤੇ ਜਥੇਬੰਦੀਆਂ ਇਸ ਇਲਾਕੇ ਦੇ ਵਿੱਚ ਲੋਕਾਂ ਦੀ ਮਦਦ ਕਿਵੇਂ ਕਰ ਸਕਦੀਆਂ, ਉਹ ਵੀ ਅਸੀਂ ਜ਼ਿੰਮੇਵਾਰੀ ਅਸੀਂ ਆਪਣੇ ਹੱਥ ਲਈ ਆ, ਬਾਕੀ ਜਥੇਬੰਦੀਆਂ ਆਪਣੇ ਤੌਰ ਤੇ ਕਰ।
ਸਰਕਾਰ ਤੇ ਪ੍ਰੈਸ਼ਰ ਕਿਵੇਂ ਬਣਾਓਗੇ? ਕੋਈ ਸੰਘਰਸ਼ ਉਲੀਕੋਗੇ, ਕੋਈ ਧਰਨਾ ਦਵੋਗੇ?
ਦੇਖੋ, ਧਰਨੇ ਪ੍ਰਦਰਸ਼ਨ ਹੀ ਪ੍ਰੈਸ਼ਰ ਹੁੰਦਾ ਜੀ ਸਾਡਾ, ਹੋਰ ਤਾਂ ਕੋਈ ਪ੍ਰੈਸ਼ਰ ਦਾ ਤਰੀਕਾ ਨਹੀਂ। ਧਰਨੇ ਪ੍ਰਦਰਸ਼ਨ ਦੇ ਵਿੱਚ ਕਿਹੋ ਜਿਹਾ ਐਕਸ਼ਨ ਕਰੀਏ, ਡੈਪੂਟੇਸ਼ਨ ਮਿਲੀ ਏ, ਮੰਗ ਪੱਤਰ ਦੇ ਕੇ ਅਸੀਂ ਪੰਜ ਤਰੀਕ ਨੂੰ ਮੰਗ ਪੱਤਰ ਦਿੱਤੇ ਸਾਰੇ ਡੀਸੀਆਂ ਨੂੰ ਸਾਡੀ ਜਥੇਬੰਦੀ ਵੱਲੋਂ। ਬਾਕੀ ਸੰਯੁਕਤ ਮੋਰਚੇ ਦਾ ਜੇ ਕੋਈ ਇਹੋ ਜਿਹਾ ਪ੍ਰੋਗਰਾਮ ਆਉਂਦਾ, ਅਸੀਂ ਉਹਨਾਂ ਨਾਲ ਗੱਲ ਕਰਕੇ ਕੋਈ ਰਾਏ ਬਣ ਗਈ ਸਾਡੀ, ਅਸੀਂ ਇਹ ਨਾ ਸੰਘਰਸ਼ ਵੀ ਕਰਾਂਗੇ, ਨਾ ਬਣੀ ਤਾਂ ਅਸੀਂ ਆਪਣੀ ਜਥੇਬੰਦੀ ਵੱਲੋਂ ਜੋ ਸਾਨੂੰ ਠੀਕ ਲੱਗਦਾ ਸੀ।
ਬਹੁਤ ਬਹੁਤ ਧੰਨਵਾਦ ਤੇ ਉਮੀਦ ਕਰਦੇ ਤੁਹਾਡੀ ਮਦਦ ਜੋ ਹੈ ਸਹੀ ਲੋਕਾਂ ਤੱਕ ਪਹੁੰਚੇ, ਜਿਹੜੇ ਲੋੜਵੰਦ ਨੇ, ਉਹ ਇੱਕ ਆਸ ਲੱਭ ਰਹੇ ਨੇ, ਇੱਕ ਉਮੀਦ ਲੱਭ ਰਹੇ ਨੇ ਤੇ ਉਹ ਉਮੀਦ ਤੁਹਾਡੇ ਜਥੇਬੰਦੀ, ਤੁਹਾਡੇ ਵਰਗੇ ਹੋਰ ਲੋਕ ਜ਼ਰੂਰ ਬਣਨ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, DainikSavera, ਅਜਨਾਲਾ। ਇਸ ਵਕਤ ਅਸੀਂ ਅਜਨਾਲਾ ਹਲਕੇ 'ਚ ਮੌਜੂਦ ਹਾਂ। ਮੇਰੇ ਨਾਲ ਨੇ ਕਿਸਾਨ ਲੀਡਰ Joginder Singh Ugrahan ਜੀ। ਉਗਰਾਹਾਂ ਸਾਹਿਬ, ਤੁਹਾਡੀ ਜਥੇਬੰਦੀ ਵੀ ਪਿੰਡਾਂ 'ਚ ਜਾ ਰਹੀ ਹੈ, ਕੀ ਹਾਲਾਤ ਨੇ ਇੱਥੇ ਇਸ ਵਕਤ?
ਹਾਲਾਤ ਦੇਖੋ, ਤੁਸੀਂ ਵੀ ਬੀਬਾ ਵੇਖੇ, ਅਸੀਂ ਵੇਖਿਆ, ਅਸੀਂ ਕੱਲ੍ਹ ਤੋਂ ਵੇਖ ਰਹੇ ਹਾਂ ਤੇ ਬਹੁਤ ਮਾੜੇ ਹਾਲਾਤ। ਤੇ ਇੱਧਰ ਕੋਰੀਡੋਰ ਵਾਲੇ ਪਾਸੇ ਜਿਹੜੇ ਬਾਬਾ ਡੇਰਾ ਬਾਬਾ ਨਾਨਕ ਦੇ ਪਿੰਡ ਨੇ ਕੁਛ, ਉਹ ਡੁੱਬੇ ਹੋਏ ਹੈ, ਘਰਾਂ 'ਚ ਪਾਣੀ ਆ ਗਿਆ, ਫਸਲਾਂ ਮਰ ਗਈਆਂ। ਬਿਆਸ ਦੇ ਆਸ-ਪਾਸ ਤੇ ਮੁਕੇਰੀਆਂ ਵਾਲੇ ਪਾਸੇ ਵੀ ਪਿੰਡ ਬਹੁਤ ਸੜਕਾਂ 'ਤੇ ਬੈਠੇ ਆ, ਅਜੇ ਤੱਕ ਘਰੋਂ ਬੇਘਰ ਹੋਏ ਬੈਠੇ ਆ। ਤੇ ਇੱਧਰ ਦੂਜੇ ਸ਼ਹਿਲਾਂ ਪੁਰਾਣਾ ਸ਼ਾਲੇ ਦੇ ਜਿਹੜੇ ਇੱਧਰਲੇ ਬੰਨੇ ਵੀ ਗੁਰਦਾਸਪੁਰ ਦੇ ਪਿੰਡਾਂ ਦੇ ਬਹੁਤ ਨੁਕਸਾਨ ਹੋਇਆ, ਫਸਲਾਂ ਦਾ ਨੁਕਸਾਨ ਵੀ ਹੋਇਆ, ਜਾਨੀ ਵੀ ਹੋਇਆ। ਤੇ ਇਸ ਤਰ੍ਹਾਂ ਹੁਣ ਜਿਵੇਂ ਇੱਥੇ ਆਏ ਅਸੀਂ ਅਜਨਾਲੇ ਦੇ ਵਿੱਚ, ਇੱਥੇ ਰਾਵੀ ਨੇ ਯਾਨੀ ਬੜੀ ਤਬਾਹੀ ਮਚਾਈ ਹੋਈ ਹੈ। ਜਦ ਵੱਧ ਸਭ ਤੋਂ ਵੱਧ ਨੁਕਸਾਨ ਜਿੱਥੇ ਆਪਾਂ ਹੁਣ ਬੈਠੇ ਹਾਂ ਮਾਛੀ ਵਾਲਾ ਪਿੰਡ, ਤੇ ਇੱਧਰ ਨਾਲ ਲੱਗਦੇ ਸਾਰੇ ਪਿੰਡ, ਜਾਣੀ ਰਮਦਾਸ ਦੇ ਆਸ-ਪਾਸ ਦੇ ਸਾਰੇ ਪਿੰਡਾਂ ਦੇ ਬੜਾ ਭਾਰੀ ਨੁਕਸਾਨ ਹੈ।
ਤੁਹਾਡਾ ਤੁਹਾਡੀ ਜਥੇਬੰਦੀ ਦਾ ਕੀ ਯੋਗਦਾਨ ਰਹੇਗਾ ਪੰਜਾਬ ਦੇ ਇਸ ਸੰਕਟ ਦੀ ਘੜੀ 'ਚ?
ਇੱਕ ਤਾਂ ਅਸੀਂ ਇਹਨੂੰ ਏਜੰਡਾ ਬਣਾ ਕੇ ਵਿਚਾਰ ਕੇ ਅਸੀਂ ਸਾਰਾ ਕੁਝ ਛੱਡ ਕੇ ਹੁਣ ਇਸ ਕੰਮ ਤੇ ਲੱਗੇ ਹਾਂ ਵੀ ਇਹ ਰਾਹਤ ਸਮੱਗਰੀ ਕਿਵੇਂ ਇਕੱਠੀ ਕੀਤੀ।
ਇਹ ਸਮੱਗਰੀ ਨੂੰ ਇਕੱਠੀ ਕਰਕੇ ਪਹੁੰਚਾਉਣ ਦੀ ਖਾਤਰ ਅਸੀਂ ਸਕੀਮ ਇਹ ਬਣਾਈ ਹੈ ਵੀ ਪਹਿਲਾਂ ਪਤਾ ਲਈਏ ਵੀ ਕਿਹੜੇ ਕਿਹੜੇ ਇਲਾਕੇ 'ਚ ਕਿਹੜੇ ਕਿਹੜੇ ਪ੍ਰਭਾਵਿਤ ਲੋਕ ਨੇ, ਕਿਸ ਤਰ੍ਹਾਂ ਦੀ ਉਹਨਾਂ ਦੀ ਹਾਲਤ ਹੈ, ਰਾਹ ਬਣ ਗਿਆ ਕਿ ਨਹੀਂ ਬਣ ਗਿਆ।
ਤੇ ਕੁਝ ਲਿਸਟ ਜਾਂ ਕੋਈ ਡਿਊਟੀਆਂ ਲਗਾ ਰਹੇ ਹੋ ਤੁਸੀਂ?
ਨਹੀਂ, ਅਸੀਂ ਕਿਉਂਕਿ ਸਾਡਾ ਕੰਮ ਹੈ ਜੀ ਇੱਧਰ, ਸਾਡੀਆਂ ਜਥੇਬੰਦੀ ਹੈਗੀ, ਸਾਡੀ ਬਕਾਇਦਾ ਇੱਥੇ ਅਜਨਾਲੇ ਦੇ ਵਿੱਚ ਜਥੇਬੰਦੀ ਮਜ਼ਬੂਤ ਜਥੇਬੰਦੀ ਹੈ, ਗੁਰਦਾਸਪੁਰ ਦੇ ਵਿੱਚ ਵੀ ਸਾਡੀ ਜਥੇਬੰਦੀ ਹੈਗੀ ਹੈ। ਦੋ ਜ਼ਿਲ੍ਹਿਆਂ 'ਚ ਅਸੀਂ ਫਾਜ਼ਿਲਕਾ ਜਾਣਾ ਕੱਲ੍ਹ ਨੂੰ, ਸਾਡੀ ਫਾਜ਼ਿਲਕਾ ਦੇ ਵਿੱਚ ਵੀ ਜਥੇਬੰਦੀ ਹੈਗੀ। ਅਸੀਂ ਇਹ ਜਥੇਬੰਦੀਆਂ ਰਾਹੀਂ ਇਹ ਮੈਨੇਜ ਕਰਾਂਗੇ, ਸਾਡਾ ਰਾਸ਼ਨ ਇਹਨਾਂ ਦੇ ਜ਼ਰੀਏ ਬਣੂਗਾ। ਐ ਨਹੀਂ ਵੀ ਉਹ ਜਥੇਬੰਦੀਆਂ ਵਾਲੇ ਨੂੰ ਵੰਡਣਗੇ, ਉਹ ਤਾਂ ਆਮ ਲੋਕਾਂ ਨੂੰ ਵੰਡਣਗੇ। ਸਿਰਫ ਸਾਧਨ ਇਹ ਬਣਾਵਾਂਗੇ ਅਸੀਂ ਵੀ ਸਾਡਾ ਸਮਾਨ ਜਿਹੜਾ ਉੱਧਰੋਂ ਆਵੇ, ਉੱਧਰੋਂ ਕਾਫਲੇ ਦੇ ਰੂਪ 'ਚ ਆਵੇ ਤੇ ਕਾਫਲਾ ਹੈਂਡਓਵਰ ਇਹਨਾਂ ਦਾ ਹੋਵੇ, ਇਹ ਆਪਦੀਆਂ ਲੋੜਾਂ ਮੁਤਾਬਕ ਲਿਸਟਾਂ ਮੁਤਾਬਕ ਵੰਡ ਕੇ ਆਪਣੇ ਟੀਮਾਂ ਤੋਰ ਕੇ ਉਹ ਰਾਸ਼ਨ ਉੱਥੋਂ ਵੰਡਣਾ। ਇਸ ਤਰ੍ਹਾਂ ਦੀ ਅਸੀਂ ਸਕੀਮ ਬਣਾਵਾਂਗੇ। ਅਸੀਂ ਇਹਨੂੰ ਪਹਿਲ ਦੇ ਆਧਾਰ 'ਤੇ ਰੱਖਾਂਗੇ ਮਜ਼ਦੂਰਾਂ ਨੂੰ, ਜਿਹੜੇ ਮਜ਼ਦੂਰਾਂ ਨੂੰ ਹੁਣ ਦਿਹਾੜੀ ਨਹੀਂ ਤੇ ਉਹਨਾਂ ਦੇ ਘਰਾਂ ਦੇ ਵਿੱਚ ਕੰਮ ਨਹੀਂ, ਉਹਨਾਂ ਦੇ ਕੋਲ ਰਾਸ਼ਨ ਖਾਣ ਨੂੰ ਰਾਸ਼ਨ ਨਹੀਂ ਹੈ, ਉਹਨਾਂ ਨੂੰ ਅਸੀਂ ਰਾਸ਼ਨ ਪਹਿਲ ਦੇ ਆਧਾਰ 'ਤੇ ਦੇਵਾਂਗੇ। ਬਾਕੀ ਜਿਹੜੇ ਕੋਈ ਬੇਜ਼ਮੀਨੇ ਕਿਸਾਨ ਨੇ, ਗਰੀਬ ਕਿਸਾਨ ਨੇ, ਜਿਨ੍ਹਾਂ ਦੇ ਕੋਲ ਕੋਈ ਜ਼ਮੀਨ ਨਹੀਂ ਹੈਗੀ ਜਾਂ ਰੋਟੀ ਰੋਜੀ ਜਾਂ ਖਾਣ ਦਾ ਸਮਾਨ ਹੈ ਨਹੀਂ, ਉਹਨਾਂ ਨੂੰ ਦੇਵਾਂਗੇ। ਤੇ ਬਾਕੀ ਕਿਸਾਨਾਂ ਨੂੰ ਆਮ ਜਿਹੇ ਪਸ਼ੂਆਂ ਨੂੰ ਤੂੜੀ ਦਾ ਲੈ ਪ੍ਰਬੰਧ ਵੀ ਕਰਾਂਗੇ, ਕੱਪੜੇ ਦਾ ਪ੍ਰਬੰਧ ਵੀ ਕਰਾਂਗੇ, ਦਵਾਈਆਂ ਦਾ ਪ੍ਰਬੰਧ ਵੀ ਅਸੀਂ ਕਰਾਂਗੇ। ਅਸੀਂ ਇੱਥੋਂ ਤੱਕ ਹੈ ਵੀ ਜਦੋਂ ਇਹਨਾਂ ਦੀ ਕਣਕਾਂ ਬੀਜਣ 'ਤੇ ਆਈਆਂ, ਉਦੋਂ ਤੱਕ ਅਸੀਂ ਇਹਨਾਂ ਦੇ ਟਰੈਕਟਰਾਂ ਦੀ ਮਦਦ ਪੈ ਗਈ, ਕਿਸੇ ਵਾਹਣ ਦੇ ਵਿੱਚ ਮਿੱਟੀ ਜ਼ਿਆਦਾ ਆ ਗਈ, ਮਿੱਟੀ ਸਾਫ਼ ਕਰਨ ਦਾ ਪ੍ਰਬੰਧ ਹੋ ਗਿਆ, ਖਾਦ ਦੀ ਲੋੜ ਪੈ ਗਈ, ਖਾਦ ਲੈ ਕੇ ਦੇਣ ਦੀ। ਜਾਣੀ ਅਸੀਂ ਜਦੋਂ ਤੱਕ ਇਹਨਾਂ ਦੇ ਫਸਲਾਂ ਹਰੀਆਂ ਭਰੀਆਂ ਮੁੜ ਕੇ ਨਹੀਂ ਹੋ ਜਾਂਦੀਆਂ, ਉਦੋਂ ਤੱਕ ਅਸੀਂ ਇਹਨਾਂ ਦੀ ਮਦਦ 'ਤੇ ਡਟੇ ਰਹਾਂਗੇ। ਤੇ ਅਸੀਂ ਸਮਝਦੇ ਹਾਂ ਵੀ ਇਹ ਅਜੇ ਤੱਕ ਇੱਕ ਹਫ਼ਤੇ ਦੇ ਵਿੱਚ ਇਹਨਾਂ ਦਾ ਰਹਿਣ ਦਾ ਜਿਹੜਾ ਜੇ ਪਾਣੀ ਉਤਰ ਗਿਆ, ਜਿਹੜੀ ਹਾਲਤ ਹੁਣ ਬਣੀ ਹੋਈ ਹੈ, ਇਹ ਮੁੜ ਕੇ ਆਪਣੇ ਘਰਾਂ ਦੇ ਵਿੱਚ ਬੈਠਣ ਜੋਗੇ ਜਦੋਂ ਹੋ ਜਾਣਗੇ, ਫਿਰ ਅਸੀਂ ਸਮਾਨ ਇੱਥੇ ਸਾਰਾ ਮੁਹੱਈਆ ਕਰਾਂਗੇ।
ਤੁਹਾਡੀ ਜਥੇਬੰਦੀ ਪੰਜਾਬ ਦੀ ਸਭ ਤੋਂ ਵੱਡੀ ਜਥੇਬੰਦੀ ਹੈ, ਬਹੁਤ ਸਾਰੇ ਜੋ ਕਿਸਾਨ ਨੇ ਤੁਹਾਡੇ ਨਾਲ ਜੁੜੇ ਹੋਏ ਨੇ। ਕਿ ਇਸ ਤੋਂ ਇਲਾਵਾ ਹੋਰ ਜਥੇਬੰਦੀਆਂ ਨਾਲ ਵੀ ਗੱਲਬਾਤ ਕਰਕੇ, ਕੋਈ ਉਹਨਾਂ ਨਾਲ ਵੀ ਬੈਠਕ ਕਰਕੇ ਕੋਈ ਵੱਡੇ ਫੈਸਲੇ ਹੋਰ ਹੋ ਸਕਦੇ? ਕਿਉਂਕਿ ਜਦ ਏਕਤਾ ਹੋਵੇਗੀ, ਜਦ ਸਾਰੇ ਸੰਯੁਕਤ ਹੋਣਗੇ, ਤਾਂ ਇੱਕ ਮੋਟੇ ਤੌਰ ਤੇ ਹੋਰ ਮਦਦ ਦਾ ਹੱਥ ਜੋ ਹੈ ਹੋਰ ਵੱਧ ਫੁੱਲ ਕੇ ਆਏਗਾ। ਕਿਵੇਂ ਦੇਖ
ਦੇਖੋ ਜੀ, ਹੁਣ ਤਾਂ ਪੰਜਾਬ ਦੀਆਂ ਜਿਹੜੇ ਸੰਯੁਕਤ ਮੋਰਚੇ ਨਾਲ ਜੁੜੀਆਂ ਜਥੇਬੰਦੀਆਂ ਨੇ, ਉਹਨਾਂ ਤਾਂ ਮੀਟਿੰਗ ਕਰਕੇ ਫੈਸਲਾ ਕਰ ਲਿਆ ਵੀ ਆਪਣੇ ਤੌਰ ਤੇ ਸਾਰੀਆਂ ਜਥੇਬੰਦੀਆਂ ਮਦਦ ਕਰੋ, ਜ਼ੋਰਦਾਰ ਮਦਦ ਕਰੋ। ਇਹਦਾ ਫੈਸਲਾ ਸਾਡਾ ਹੋ ਹੀ ਗਿਆ। ਦੂਜਾ ਅਸੀਂ ਇੱਕ ਕਰਨ ਦੂਜਾ ਅਸੀਂ ਕਰ ਸਕਦੇ ਵੀ ਸਰਕਾਰ ਤੇ ਪ੍ਰੈਸ਼ਰ ਪਾ ਕੇ, ਇਹਦਾ ਦਬਾਅ ਪਾ ਕੇ ਇਹਨੂੰ ਕੁਦਰਤੀ ਆਫਤ ਕਿਉਂ ਨਾ ਕੌਮੀ ਆਫਤ ਐਲਾਨੋ, ਕੌਮੀ ਆਫਤ ਫੰਡ ਦੇ ਵਿੱਚੋਂ ਇਹ ਫੰਡ ਕੇਂਦਰ ਸਰਕਾਰ ਦੇਵੇ ਤੇ ਸੱਤਰ ਪਰਸੈਂਟ ਸੱਤਰ ਹਜ਼ਾਰ ਰੁਪਇਆ ਕਿੱਲੇ ਦਾ ਕਿਸਾਨਾਂ ਨੂੰ ਮੁਆਵਜ਼ਾ ਦੇਵੇ ਤੇ ਉਹਦੇ ਹਿਸਾਬ ਨਾਲ ਸੱਤ ਹਜ਼ਾਰ ਰੁਪਇਆ ਮਜ਼ਦੂਰਾਂ ਦਾ ਬਣਦਾ, ਦਸ ਪਰਸੈਂਟ ਮੁਆਵਜ਼ਾ ਮਜ਼ਦੂਰਾਂ ਨੂੰ ਵੀ ਦੇਵੇ। ਤੇ ਇਸ ਕਰਕੇ ਅਸੀਂ ਉਹ ਉਧਰ ਜਿਵੇਂ ਜੇ ਜੇ ਸੱਤਰ ਹਜ਼ਾਰ ਰੁਪਇਆ ਕਿੱਲੇ ਦਾ ਮਤਲਬ ਕਿਸਾਨ ਨੂੰ ਮਿਲਦਾ, ਤਾਂ ਦਸ ਪਰਸੈਂਟ ਜਿਹੜੀ ਪਹਿਲਾਂ ਦੀ ਰੀਤ ਬਣੀ ਹੋਈ ਹੈ ਉਹਦੇ ਮੁਤਾਬਕ ਮਜ਼ਦੂਰ ਦਾ ਵੀ ਬਣਦਾ। ਇਹ ਉਹ ਹੈਲਪ ਦੀ ਖਾਤਰ ਸਾਨੂੰ ਸੰਘਰਸ਼ ਕਰਕੇ ਸਰਕਾਰ ਤੇ ਦਬਾਅ ਬਣਾਉਣ ਦਾ ਕੰਮ ਵੀ ਸਾਡੇ ਜਥੇਬੰਦੀਆਂ ਦੇ ਜ਼ਿੰਮੇਵਾਰੀ ਬਣਦੀ ਹੈ ਤੇ ਆਪਣੇ ਤੌਰ ਤੇ ਜਥੇਬੰਦੀਆਂ ਇਸ ਇਲਾਕੇ ਦੇ ਵਿੱਚ ਲੋਕਾਂ ਦੀ ਮਦਦ ਕਿਵੇਂ ਕਰ ਸਕਦੀਆਂ, ਉਹ ਵੀ ਅਸੀਂ ਜ਼ਿੰਮੇਵਾਰੀ ਅਸੀਂ ਆਪਣੇ ਹੱਥ ਲਈ ਆ, ਬਾਕੀ ਜਥੇਬੰਦੀਆਂ ਆਪਣੇ ਤੌਰ ਤੇ ਕਰ।
ਸਰਕਾਰ ਤੇ ਪ੍ਰੈਸ਼ਰ ਕਿਵੇਂ ਬਣਾਓਗੇ? ਕੋਈ ਸੰਘਰਸ਼ ਉਲੀਕੋਗੇ, ਕੋਈ ਧਰਨਾ ਦਵੋਗੇ?
ਦੇਖੋ, ਧਰਨੇ ਪ੍ਰਦਰਸ਼ਨ ਹੀ ਪ੍ਰੈਸ਼ਰ ਹੁੰਦਾ ਜੀ ਸਾਡਾ, ਹੋਰ ਤਾਂ ਕੋਈ ਪ੍ਰੈਸ਼ਰ ਦਾ ਤਰੀਕਾ ਨਹੀਂ। ਧਰਨੇ ਪ੍ਰਦਰਸ਼ਨ ਦੇ ਵਿੱਚ ਕਿਹੋ ਜਿਹਾ ਐਕਸ਼ਨ ਕਰੀਏ, ਡੈਪੂਟੇਸ਼ਨ ਮਿਲੀ ਏ, ਮੰਗ ਪੱਤਰ ਦੇ ਕੇ ਅਸੀਂ ਪੰਜ ਤਰੀਕ ਨੂੰ ਮੰਗ ਪੱਤਰ ਦਿੱਤੇ ਸਾਰੇ ਡੀਸੀਆਂ ਨੂੰ।
ਸਾਡੀ ਜਥੇਬੰਦੀ ਵੱਲੋਂ। ਬਾਕੀ ਸੰਯੁਕਤ ਮੋਰਚੇ ਦਾ ਜੇ ਕੋਈ ਇਹੋ ਜਿਹਾ ਪ੍ਰੋਗਰਾਮ ਆਉਂਦਾ, ਅਸੀਂ ਉਹਨਾਂ ਨਾਲ ਗੱਲ ਕਰਕੇ ਕੋਈ ਰਾਏ ਬਣ ਗਈ ਸਾਡੀ, ਅਸੀਂ ਇਹ ਨਾ ਸੰਘਰਸ਼ ਵੀ ਕਰਾਂਗੇ, ਨਾ ਬਣੀ ਤਾਂ ਅਸੀਂ ਆਪਣੀ ਜਥੇਬੰਦੀ ਵੱਲੋਂ ਜੋ ਸਾਨੂੰ ਠੀਕ ਲੱਗਦਾ ਸੀ।
ਬਹੁਤ ਬਹੁਤ ਧੰਨਵਾਦ ਤੇ ਉਮੀਦ ਕਰਦੇ ਤੁਹਾਡੀ ਮਦਦ ਜੋ ਹੈ ਸਹੀ ਲੋਕਾਂ ਤੱਕ ਪਹੁੰਚੇ। ਜਿਹੜੇ ਲੋੜਵੰਦ ਨੇ, ਉਹ ਇੱਕ ਆਸ ਲੱਭ ਰਹੇ ਨੇ, ਇੱਕ ਉਮੀਦ ਲੱਭ ਰਹੇ ਨੇ ਤੇ ਉਹ ਉਮੀਦ ਤੁਹਾਡੇ ਜਥੇਬੰਦੀ, ਤੁਹਾਡੇ ਵਰਗੇ ਹੋਰ ਲੋਕ ਜ਼ਰੂਰ ਬਣਨ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, DainikSavera, ਅਜਨਾਲਾ।